ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਕੈਲਗਰੀ ਦੀ ਰੀਅਲ ਅਸਟੇਟ ਬਾਰੇ ਮਾਰਕੀਟ ਤੇ ਦੀ ਗੱਲ ਕਰਨ ਤੋਂ ਪਹਿਲਾਂ ਮੇਰੀ ਇੱਕ ਸਾਰਿਆਂ ਨੂੰ ਬੇਨਤੀ ਆ ਕਿ ਅਸੀਂ ਕੈਲਗਰੀ ਫੂਡ ਬੈਂਕ ਲਈ ਫੰਡਸ ਇਕੱਠੇ ਕਰ ਰਹੇ ਹਾਂ 25 ਤਰੀਕ ਤੋਂ ਲੈ ਕੇ 1 ਜੂਨ ਤੱਕ, ਤੇ ਅਸੀਂ ਚਾਹੁੰਦੇ ਹਾਂ ਵੀ ਤੁਸੀਂ ਵੀ ਸਾਡੀ ਜ਼ਰੂਰ ਮਦਦ ਕਰੋ ਇਸ ਕੰਮ ਦੇ ਵਿੱਚ। ਤੇ ਉਹਦੇ ਲਈ ਜਿਹੜੀਆਂ ਆਪਣੀਆਂ ਰੀਸਾਈਕਲੇਬਲ ਬੋਟਲਸ ਹੁੰਦੀਆਂ ਨੇ, ਉਹ ਵੀ ਤੁਸੀਂ ਡੋਨੇਟ ਕਰ ਸਕਦੇ ਹੋ, ਤੇ ਜਾਂ ਫਿਰ ਜਿਹੜੀਆਂ ਨਾਨ ਪੈਰਿਸ਼ੇਬਲ ਫੂਡ ਆਈਟਮਸ ਨੇ, ਉਹ ਵੀ ਡੋਨੇਟ ਕਰ ਸਕਦੇ ਹੋ। ਤੇ ਤੁਸੀਂ eventscalgary.ca ਤੇ ਜਾ ਕੇ ਆਪਣੇ ਐਂਟਰੀ ਕਰ ਦਿਓ, ਉਹਦੇ ਨਾਲ ਸਾਨੂੰ ਪਤਾ ਲੱਗ ਜਾਊਗਾ ਕਿ ਅਸੀਂ ਇਹ ਕਿੱਥੋਂ ਸਮਾਨ ਚੱਕਣਾ ਹੈ। ਅਸੀਂ ਤੁਹਾਡੀ ਮਦਦ ਦੇ ਬੜੇ ਰਿਣੀ ਰਹਾਂਗੇ। ਅਗਰ ਕਿਸੇ ਤਰ੍ਹਾਂ ਦੀ ਵੀ ਮਦਦ ਤੁਸੀਂ ਕਰ ਸਕਦੇ ਹੋਏ ਤਾਂ ਜਰੂਰ ਕੰਟੈਕਟ ਕਰਿਓ eventscalgary.ca ਦੇ ਉੱਪਰ ਜਾ ਕੇ ਜੀ। ਤੇ ਆਪਾਂ ਹੁਣ ਗੱਲ ਕਰਦੇ ਹਾਂ ਕੁਝ ਕੁ ਚੀਜ਼ਾਂ ਦੀ ਜਿਨ੍ਹਾਂ ਦੇ ਕਰਕੇ ਕੈਲਗਰੀ ਦੀ ਜਿਹੜੀ ਰੀਅਲ ਅਸਟੇਟ ਮਾਰਕੀਟ ਦੇ ਉੱਪਰ ਆਉਣ ਵਾਲੇ ਦਿਨਾਂ 'ਚ ਅਸਰ ਪਊਗਾ। ਉਹਨਾਂ ਦੇ ਵਿੱਚੋਂ ਸਾਰਿਆਂ ਨੂੰ ਵੱਡੀ ਗੱਲ ਤਾਂ ਇਹ ਹੈ ਕਿ ਆਪਾਂ ਨੂੰ ਪਤਾ ਵੀ ਜਿਹੜੀ ਮਹਿੰਗਾਈ ਦੀ ਦਰ ਆ, ਪਹਿਲਾਂ ਕਾਫੀ ਉੱਪਰ ਜਾ ਰਹੀ ਸੀ, ਜਿਹੜੀ ਕਿ ਮਾਰਚ ਦੇ ਮਹੀਨੇ 2.9% ਤੇ ਸੀਗੀ, ਤੇ ਹੁਣ ਪਿਛਲੇ ਮਹੀਨੇ ਉਹ ਥੋੜ੍ਹੀ ਜਿਹੀ ਘਟ ਕੇ 2.7% ਤੇ ਆਈ ਆ। ਉਹਦੇ 'ਚ ਜਿਵੇਂ ਥੋੜ੍ਹੀਆਂ ਜਿਹੀਆਂ ਗਰੋਸਰੀ ਦੀਆਂ ਆਪਣੀਆਂ ਜਿਹੜੀ ਪ੍ਰਾਈਸ ਹੈਗੀਆਂ ਸੀਗੀਆਂ, ਕੀਮਤਾਂ ਵੀ ਥੋੜ੍ਹੀਆਂ ਜਿਹੀਆਂ ਸਟੇਬਲ ਹੋਈਆਂ ਨੇ। ਤੇ ਉਹਦਾ ਵੀ ਸਾਨੂੰ ਇਸ ਕਰਕੇ ਉਹਦਾ ਜ਼ਿਕਰ ਕਰ ਰਹੇ ਹਾਂ ਕਿਉਂਕਿ 5 ਜੂਨ ਨੂੰ ਜਿਹੜੀ ਬੈਂਕ ਆਫ ਕੈਨੇਡਾ ਵਾ, ਉਹਨਾਂ ਨੇ ਇਹ ਫੈਸਲਾ ਲੈਣਾ ਕਿ ਜਿਹੜਾ ਇੰਟਰਸਟ ਰੇਟ ਵਧਾਉਂਦੇ ਆ ਜਾਂ ਨਹੀਂ ਵਧਾਉਂਦੇ। ਤੇ ਵੈਸੇ ਜਿਵੇਂ ਸਾਨੂੰ ਪਹਿਲਾਂ ਵੀ ਪਤਾ ਵਾ ਕਿ ਜਿਹੜੀਆਂ ਪਿੱਛੇ ਜਿਹੇ ਮਾਰਚ ਦੇ ਮਹੀਨੇ 90,000 ਤੋਂ ਉੱਪਰ ਨਵੀਆਂ ਨੌਕਰੀਆਂ ਜਿਹੜੀਆਂ ਜੁੜੀਆਂ ਸੀਗੀਆਂ, ਉਹਦਾ ਵੀ ਇਸ ਚੀਜ਼ ਦੇ ਉੱਤੇ ਕਾਫੀ ਅਸਰ ਦੇਖਣ ਨੂੰ ਮਿਲੂਗਾ ਕਿ ਬੈਂਕ ਆਫ ਕੈਨੇਡਾ ਜਿਹੜੀ ਉਹ ਕਿਹੜੇ ਪਾਸੇ ਜਾ ਕੇ ਇਸ ਚੀਜ਼ ਦਾ ਫੈਸਲਾ ਲੈਂਦੀ ਆ ਕਿ ਉਹ ਵਿਆਜ ਦੀਆਂ ਦਰਾਂ ਹੁਣੇ ਘਟਾਉਣ ਲੱਗਦੇ ਨੇ ਕਿ ਹਲੇ ਰੁਕਦੇ ਨੇ ਤੇ ਥੋੜ੍ਹਾ ਜਿਹਾ ਅੱਗੇ ਜਾ ਕੇ ਘਟਾਉਣ ਲੱਗਣਗੇ। ਤੇ ਉਸ ਤੋਂ ਅਗਲੀ ਚੀਜ਼ ਆ ਜਿਹੜੀ ਸਾਨੂੰ ਜਿਵੇਂ ਪਤਾ ਹੀ ਆ ਕਿ ਕੈਲਗਰੀ ਦੇ ਵਿੱਚ ਬਾਹਰੋਂ ਬਹੁਤ ਜ਼ਿਆਦਾ ਲੋਕ ਨੇ ਜਿਹੜੇ ਇੱਥੇ ਮੂਵ ਹੋ ਰਹੇ ਨੇ, ਤੇ ਉਹਨਾਂ ਮੂਵ ਹੋ ਰਹੇ ਲੋਕਾਂ ਕਰਕੇ ਜਿਹੜੀ ਕੈਲਗਰੀ ਦੀ ਆਬਾਦੀ ਆ, ਉਹ 16 ਲੱਖ ਟੱਪ ਚੁੱਕੀ ਆ। ਹੁਣ ਕੈਲਗਰੀ ਤੇ ਕੈਲਗਰੀ ਦੇ ਆਸ-ਪਾਸ ਦੇ ਇਲਾਕਿਆਂ ਦੀ ਕੁੱਲ ਮਿਲਾ ਕੇ ਜਿਹੜੀ ਆਬਾਦੀ ਆ, ਉਹ 16 ਲੱਖ ਟੱਪ ਚੁੱਕੀ ਆ। ਉਹਦੇ ਜਿਵੇਂ ਪਤਾ ਹੀ ਆ ਸਾਨੂੰ ਸਾਰਿਆਂ ਨੂੰ ਕਿ ਉਹਦੇ ਕਰਕੇ ਹੀ ਸਾਡੇ ਜਿਹੜੀ ਇੱਥੋਂ ਦੀ ਰੈਂਟਲ ਮਾਰਕੀਟ ਵੀ ਆ, ਕਿਰਾਏ ਤੇ ਮਕਾਨ ਲੱਭਣਾ ਵੀ ਬਹੁਤ ਮੁਸ਼ਕਲ ਆ, ਤੇ ਜਿਹੜੀ ਆਪਣੀ ਰੀਅਲ ਅਸਟੇਟ ਦੀ ਮਾਰਕੀਟ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਕਾਫੀ ਤੇਜ਼ੀ ਨਾਲ ਚੱਲ ਰਹੀ ਆ, ਤੇ ਉਹਦਾ ਵੀ ਦੇਖਣ ਨੂੰ ਕਾਫੀ ਅਸਰ ਮਿਲ ਰਿਹਾ। ਤੇ ਇਹਦੇ ਬਾਰੇ ਇੱਕ ਹੋਰ ਚੀਜ਼ ਦਾ ਜ਼ਿਕਰ ਕਰਨਾ ਚਾਹੁੰਦਾ ਸੀ ਕਿ ਜਿਹੜੀ ਤੁਹਾਨੂੰ ਪਤਾ ਹੀ ਹੈ ਕਿ ਜਿਵੇਂ ਸਿਟੀ ਆਫ ਕੈਲਗਰੀ ਆ, ਉਹਨਾਂ ਨੇ ਬਲੈਂਕਟ ਰੀਜ਼ੋਨਿੰਗ ਜਿਹੜੀ ਆ ਉਹ ਅਪਰੂਵ ਕਰ ਦਿੱਤੀ ਆ, ਤੇ ਜਿਸ ਦੇ ਵਿੱਚ ਕਿ ਹੁਣ ਜ਼ਿਆਦਾਤਰ ਕਮਿਊਨਿਟੀਆਂ ਦੇ ਵਿੱਚ ਜਿਹੜੇ ਆਪਣੇ ਟਾਊਨ ਹਾਊਸਸ ਨੇ ਜਾਂ ਡਿਊਪਲੈਕਸਸ ਨੇ, ਉਹਨਾਂ ਨੂੰ ਵੀ ਉਹ ਵੱਧ ਤੋਂ ਵੱਧ ਅਲਾਉ ਕਰਨਗੇ, ਸੈਕੰਡਰੀ ਸਵੀਟਾਂ ਨੂੰ ਵੀ ਅਲਾਉ ਕਰਨਗੇ, ਤਾਂ ਕਿ ਜਿਹੜੀ ਵੱਧ ਤੋਂ ਵੱਧ ਜਿਹੜੇ ਲੋਕ ਆ ਉਹਨਾਂ ਨੂੰ ਵਾਸਤੇ ਰਹਿਣ ਵਾਸਤੇ ਉਹਨਾਂ ਦੇ ਜਗ੍ਹਾ ਮਿਲ ਸਕੇ। ਤੇ ਨਾਲ ਹੀ ਇਹਦੇ ਇੱਕ ਹੋਰ ਚੀਜ਼ ਦਾ ਜ਼ਿਕਰ ਕਰਨਾ ਚਾਹਾਂਗਾ ਕਿ ਸਿਟੀ ਹੈ ਜਿਹੜੀ ਉਹ ਇਨਸੈਂਟਿਵ ਵੀ ਦੇ ਰਹੀ ਆ। ਜਿਵੇਂ $10,000 ਦਾ ਜਿਹੜੇ ਲੋਕਾਂ ਨੇ ਕਰਨਾ ਹੋਵੇ ਆਪਣੀ ਬੇਸਮੈਂਟ ਨੂੰ ਡਿਵੈਲਪ, ਤੇ ਉਹਨਾਂ ਦੀਆਂ ਕੁਝ ਕੁ ਸ਼ਰਤਾਂ ਨੇ ਜਿਨ੍ਹਾਂ ਨੂੰ ਪੂਰੀਆਂ ਕਰਨਾ ਪਊਗਾ ਤਾਂ ਕਿ ਉਹ ਇਨਸੈਂਟਿਵ ਤੁਹਾਨੂੰ ਉਹ ਦੇ ਸਕਣ। ਉਹਦੇ 'ਚ ਕੁਝ ਹੋਰ ਚੀਜ਼ਾਂ ਵੀ ਨੇ ਕਿ ਜਿਸ ਤਰ੍ਹਾਂ ਦੀ ਤੁਸੀਂ ਸੈਕੰਡਰੀ ਸਵੀਟ ਜੇ ਡਿਵੈਲਪ ਕਰਦੇ ਹੋ ਤਾਂ ਉਹ ਕੁਝ ਕੁ ਚੀਜ਼ਾਂ ਐਡ ਕਰਦੇ ਹੋ ਤਾਂ ਉਹ ਵੱਧ ਵੀ ਜਾਂਦਾ, ਇਕੱਲਾ 10,000 ਨਹੀਂ, ਹੋਰ ਵੀ ਵੱਧ ਤੁਹਾਨੂੰ ਉਹ ਇਨਸੈਂਟਿਵ ਮਿਲ ਸਕਦਾ। ਹੁਣ ਆਪਾਂ ਗੱਲ ਕਰਦੇ ਹਾਂ ਕੈਲਗਰੀ ਦੀ ਮਾਰਕੀਟ ਦੀ। ਤੇ ਕੈਲਗਰੀ ਦੀ ਮਾਰਕੀਟ ਦੇ ਵਿੱਚ 843 ਨਵੀਆਂ ਲਿਸਟਿੰਗਸ ਆਈਆਂ ਪਿਛਲੇ ਇੱਕ ਹਫ਼ਤੇ ਦੇ ਵਿੱਚ ਵਿੱਚ, ਤੇ ਬੈਕ ਔਨ the market ਸੀਗੀਆਂ 98, ਤੇ ਪ੍ਰਾਈਸ ਜਿਹੜੀ ਘਟੀ, 311 ਪ੍ਰਾਪਰਟੀਆਂ ਦੀ ਪ੍ਰਾਈਸ ਘਟੀ। ਮੈਂ ਅੱਗੇ ਵੀ ਜਿਵੇਂ ਤੁਹਾਨੂੰ ਕਹਿੰਦਾ ਹੁੰਦਾ ਕਿ ਜਿਹੜੇ ਰੀਅਲਟਰ ਆ, ਜਿਨ੍ਹਾਂ ਨੂੰ ਪ੍ਰੋਪਰ ਤੁਹਾਨੂੰ ਕੰਮ ਕਰੋ ਤਾਂ ਪ੍ਰਾਈਸ ਐਡਜਸਟਮੈਂਟ ਦੀ ਬਹੁਤੀ ਲੋੜ ਨਹੀਂ ਪੈਂਦੀ, ਤੇ ਇਸ ਚੀਜ਼ ਦਾ ਜ਼ਰੂਰ ਖਿਆਲ ਰੱਖਿਆ ਕਰੋ ਕਿ ਜਿਨ੍ਹਾਂ ਨੂੰ ਜ਼ਿਆਦਾ ਮਾਰਕੀਟ ਦੀ ਨੌਲੇਜ ਹੈਗੀ ਆ ਉਹਨਾਂ ਦੇ ਨਾਲ ਕੰਮ ਕਰੋ। ਤੇ ਪ੍ਰਾਈਸ ਡਿਕਰੀਜ਼ ਹੈਗੀ 38 ਪ੍ਰਾਪਰਟੀਆਂ ਪ੍ਰਾਈਸ ਡਿਕਰੀਜ਼ ਹੋਈ, ਪੈਂਡਿੰਗ 529 ਪ੍ਰਾਪਰਟੀਆਂ ਨੇ, 720 ਪ੍ਰਾਪਰਟੀਆਂ ਨੇ ਜਿਹੜੀਆਂ ਸੋਲਡ ਹੋਈਆਂ। ਹੁਣ ਇੱਥੇ ਆ ਕੇ ਥੋੜ੍ਹਾ ਜਿਹਾ ਆਪਾਂ ਨੂੰ ਲੱਗ ਰਿਹਾ ਫਰਕ ਕਿ ਨਵੀਆਂ ਲਿਸਟਿੰਗਸ ਤੇ ਸੋਲਡ ਆ ਜਿਹੜੀਆਂ, ਉਹਨਾਂ ਦੇ ਵਿੱਚ ਥੋੜ੍ਹਾ ਜਿਹਾ ਹੁਣ ਇਸ ਵਾਰ ਦੇਖਣ ਨੂੰ ਫਰਕ ਮਿਲ ਰਿਹਾ, ਪਰ ਜੇ ਇੰਟਰਸਟ ਰੇਟ ਘਟਣ ਲੱਗ ਜਾਂਦੇ ਨੇ ਤਾਂ ਹੋ ਸਕਦਾ ਮਾਰਕੀਟ ਫਿਰ ਦੂਸਰੇ ਪਾਸੇ ਨੂੰ ਚੱਲ ਪਵੇ। ਐਕਸਪਾਇਰਡ ਨੇ 11 ਪ੍ਰਾਪਰਟੀਆਂ ਐਕਸਪਾਇਰ ਹੋਈਆਂ, ਵਿਡਰਾਉਨ 5 ਨੇ ਤੇ ਟਰਮੀਨੇਟਡ ਹੈਗੀਆਂ ਜੀ 113 ਪ੍ਰਾਪਰਟੀਆਂ ਨੇ ਜਿਹੜੀਆਂ ਇੱਕ ਹਫ਼ਤੇ ਦੇ ਵਿੱਚ ਟਰਮੀਨੇਟ ਹੋਈਆਂ। ਅਗਰ ਤੁਹਾਨੂੰ ਰੀਅਲ ਅਸਟੇਟ ਬਾਰੇ ਕੋਈ ਵੀ ਜਾਣਕਾਰੀ ਚਾਹੀਦੀ ਹੋਵੇ ਤਾਂ ਮੈਨੂੰ ਜ਼ਰੂਰ ਕੰਟੈਕਟ ਕਰਿਓ 403 699 2345। ਧੰਨਵਾਦ ਜੀ।